ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਸਵਾਗਤ ਹੈ ਆਪ ਸਭ ਦਾ ਪੰਜਾਬੀ ਦੀ ਕਲਾਸ ਦੇ ਵਿੱਚ। ਮੈਂ Gutinder kaur, ਪੰਜਾਬੀ ਮਿਸਟਰੈਸ, ਸ਼ਹੀਦ ਸੂਬੇਦਾਰ ਬਲਬੀਰ ਸਿੰਘ ਸਰਕਾਰੀ ਹਾਈ ਸਕੂਲ ਦੱਪਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਆਪ ਸਭ ਦਾ ਨਿੱਘਾ ਸਵਾਗਤ ਹੈ ਬੱਚਾ ਜੀ। ਤੇ ਬੜੇ ਖੁਸ਼ੀ ਦੀ ਗੱਲ ਹੈ ਕਿ ਅਸੀਂ ਪੰਜਾਬ ਦੇ ਵਿੱਚ ਵੀ ਹੁਣ ਆਨਲਾਈਨ ਜਿਹੜੀ ਸਟੱਡੀਜ਼ ਆ ਉਹ ਇਹਨਾਂ ਚੈਨਲਸ ਦੁਆਰਾ ਈ ਵਿੱਦਿਆ ਰਾਹੀਂ ਕਰ ਰਹੇ ਆ, ਹਨਾ। ਤੇ ਅੱਜ ਅਸੀਂ ਜੋ ਵਿਸ਼ਾ ਤੁਹਾਡੇ ਲਈ ਲੈ ਕੇ ਆਏ ਆ ਉਹ ਹੈਗਾ ਪੰਜਾਬੀ ਦਾ ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਹਾਂਜੀ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀਆਂ ਕਵਿਤਾ ਬਾਰੇ ਅਸੀਂ ਗੱਲ ਕਰਨੀ ਆ। ਤਾਂ ਪਹਿਲਾਂ ਬੇਟੇ ਅਸੀਂ ਕਵੀ ਬਾਰੇ ਥੋੜ੍ਹਾ ਜਿਹਾ ਜਾਣ ਲਈਏ। ਅਸਲ 'ਚ ਦੀਵਾਨ ਸਿੰਘ ਕਾਲੇਪਾਣੀ ਦੀਵਾਨ ਸਿੰਘ ਕਾਲੇਪਾਣੀ ਦਾ ਜਨਮ ਬਾਈ ਮਈ ਅਠਾਰਾਂ ਸੌ ਸਤਾਨਵੇਂ ਨੂੰ ਪਿੰਡ ਗਲੋਟੀਆਂ ਖੁਰਦ, ਜ਼ਿਲ੍ਹਾ ਸਿਆਲਕੋਟ, ਬਰਤਾਨਵੀ ਪੰਜਾਬ ਹੁਣ ਪਾਕਿਸਤਾਨ ਦੇ ਵਿੱਚ ਹੈਗਾ, ਹਨਾ। ਤੇ ਇਹ ਸਿਆਲਕੋਟ ਜਿਹੜਾ ਹੁਣ ਪਾਕਿਸਤਾਨ ਦੇ ਵਿੱਚ ਰਹਿ ਗਿਆ, ਕਿਉਂਕਿ ਪਹਿਲਾਂ ਜਿਹੜਾ ਸਾਡਾ ਪੰਜਾਬ, ਇੱਕ ਪੰਜਾਬ ਪਾਕਿਸਤਾਨ 'ਚ ਹੈ ਜਿਹਨੂੰ ਆਪਾਂ ਲਹਿੰਦਾ ਪੰਜਾਬ ਕਹਿੰਦੇ ਹਾਂ, ਤੇ ਇੱਕ ਪੰਜਾਬ ਸਾਡੇ ਕੋਲ ਹੈ ਜਿਹਨੂੰ ਅਸੀਂ ਪੂਰਬੀ ਪੰਜਾਬ ਕਹਿੰਦੇ ਹਾਂ, ਹਨਾ। ਤੇ ਉਸ ਪੰਜਾਬ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਸੁੰਦਰ ਸਿੰਘ ਢਿੱਲੋਂ ਅਤੇ ਮਾਤਾ ਦਾ ਨਾਮ ਇੰਦਰ ਕੌਰ ਸੀ। ਬਚਪਨ ਵਿੱਚ ਹੀ ਮਾਂ ਤੇ ਪਿਤਾ ਜੀ ਦੀ ਮੌਤ ਹੋਣ ਤੋਂ ਬਾਅਦ ਉਹਨਾਂ ਦਾ ਸਾਰਾ ਪਾਲਣ ਪੋਸ਼ਣ ਉਹਨਾਂ ਦੇ ਦਾਦਾ ਦਾਦੀ ਜੀ ਅਤੇ ਚਾਚਾ ਜੀ ਸਰਦਾਰ ਸੋਹਣ ਸਿੰਘ ਨੇ ਕੀਤਾ ਸੀ। ਤੇ ਉਹਨਾਂ ਨੇ ਆਪਣੇ ਪਿੰਡ ਦੇ ਵਿੱਚੋਂ ਹੀ ਆਪਣੀ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਡਸਕਾ ਦੇ ਮਿਸ਼ਨ ਸਕੂਲ ਦੇ ਵਿੱਚ ਉਹ ਦਾਖਲ ਹੋ ਗਏ ਸੀਗੇ। ਇਸ ਤੋਂ ਬਿਨਾਂ ਉਹਨਾਂ ਨੇ ਅੱਠਵੀਂ ਜਦੋਂ ਕੀਤੀ, ਫਿਰ ਉੱਨੀ ਸੌ ਪੰਦਰਾਂ ਦੇ ਵਿੱਚ ਖਾਲਸਾ ਹਾਈ ਸਕੂਲ ਸਿਆਲ ਸਿਆਲਕੋਟ ਤੋਂ ਉਹਨਾਂ ਨੇ ਦਸਵੀਂ ਪਾਸ ਕੀਤੀ। ਉੱਨੀ ਸੌ ਸੋਲਾਂ ਦੇ ਵਿੱਚ ਉਹ ਆਗਰਾ ਦੇ ਮੈਡੀਕਲ ਕਾਲਜ ਦੇ ਵਿੱਚ ਦਾਖਲ ਹੋਏ ਤੇ ਉੱਨੀ ਸੌ ਇੱਕੀ ਦੇ ਵਿੱਚ ਮੈਡੀਕਲ ਸਰਵਿਸ ਵਿੱਚ ਡਿਪਲੋਮਾ ਲੈਣ ਤੋਂ ਬਾਅਦ ਰਾਵਲਪਿੰਡੀ ਛਾਉਣੀ ਦੇ ਵਿੱਚ ਫੌਜੀ ਡਾਕਟਰ ਵਜੋਂ ਨਿਯੁਕਤ ਹੋ ਗਏ, ਹਨਾ। ਜਿਵੇਂ ਫੌਜ ਬੇਟੇ, ਫੌਜ ਵਿੱਚ ਵੀ ਹਰ ਤਰ੍ਹਾਂ ਦੇ ਜਿਹੜੇ ਬੰਦਿਆਂ ਦੀ ਲੋੜ ਹੁੰਦੀ ਹੈ, ਤਾਂ ਉੱਥੇ ਵੀ ਡਾਕਟਰ ਰੱਖੇ ਜਾਂਦੇ ਨੇ, ਤਾਂ ਉੱਥੇ ਉਹਨਾਂ ਦੀ ਅਪੁਆਇੰਟਮੈਂਟ ਹੋ ਗਈ, ਉੱਥੇ ਉਹਨਾਂ ਨੇ ਜੁਆਇਨ ਕੀਤਾ। ਇਸ ਤੋਂ ਬਿਨਾਂ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਰੌਚਕ ਦੌਰ ਜਿਹੜਾ ਹੈਗਾ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਉਹਨਾਂ ਦੀ ਬਦਲੀ ਜਿਹੜੀ ਹੈ ਰੰਗੂਨ ਦੀ ਹੋ ਜਾਂਦੀ ਹੈ। ਰੰਗੂਨ ਬੇਟੇ ਜਗ੍ਹਾ ਦਾ ਨਾਮ ਹੈ, ਥਾਂ ਦਾ ਨਾਮ ਹੈ। ਉੱਥੇ ਉਹਨਾਂ ਨੂੰ ਉੱਨੀ ਸੌ ਸਤਾਈ ਦੇ ਵਿੱਚ ਅੰਡੇਮਾਨ ਦੇ ਇੱਕ ਸਕੂਲ ਦੇ ਵਿੱਚ ਭੇਜ ਦਿੱਤਾ ਗਿਆ ਸੀਗਾ, ਜਿੱਥੇ ਵਿਦਿਆਰਥੀਆਂ ਨੂੰ ਤਮਿਲ, ਤੇਲਗੂ ਤੇ ਪੰਜਾਬੀ ਪੜ੍ਹਾਈ ਜਾਂਦੀ ਸੀ। ਤੇ ਗੁਰਦੁਆਰੇ ਦੇ ਵਿੱਚ ਹੀ ਦੀਵਾਨ ਸਿੰਘ ਆਪਣੀਆਂ ਕਵਿਤਾਵਾਂ ਵੀ ਸੁਣਾਉਂਦੇ ਹੁੰਦੇ ਸੀਗੇ ਤੇ ਭਾਰਤੀ ਲੋਕਾਂ ਨਾਲ ਗੁਲਾਮੀ ਅਤੇ ਆਜ਼ਾਦੀ ਦੀਆਂ ਸਮੱਸਿਆ ਦੇ ਵਿਚਾਰ ਵਟਾਂਦਰੇ ਜਿਹੜੇ ਹੈ ਉਹ ਕਰਦੇ ਹੁੰਦੇ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪਣੇ ਆਜ਼ਾਦੀ ਸੰਗਰਾਮ ਦਾ ਜਿਹੜਾ ਤਰਾਸਦੀ ਹੈ ਉਸ ਸਮੇਂ ਦੀ, ਉਹਨਾਂ ਸਾਰਿਆਂ ਨੂੰ ਹੰਢਾਇਆ।
ਉਹਨਾਂ ਦੇ ਨਾਮ ਨਾਲ ਕਾਲੇ ਪਾਣੀ ਸ਼ਬਦ ਵੀ ਉਦੋਂ ਹੀ ਬੇਟੇ ਜੁੜਦਾ ਹੈ ਜਦੋਂ ਉਹਨਾਂ ਦੀ ਜਿਹੜੀ ਬਦਲੀ ਹੈਗੀ ਉਹ ਅੰਡੇਮਾਨ ਦੇ ਵਿੱਚ ਰਹਿੰਦੇ ਸੀ। ਅੰਡੇਮਾਨ ਨਿਕੋਬਾਰ ਇੱਕ ਟਾਪੂ ਹੈਗਾ ਆਪਣੇ ਭਾਰਤ ਦੇ ਹਿੱਸੇ ਦਾ, ਜਿੱਥੇ ਪਹਿਲਾਂ ਸਜ਼ਾ ਦੇਣ ਲਈ ਜਦੋਂ ਭੇਜਿਆ ਜਾਂਦਾ ਸੀ, ਕਹਿੰਦੇ ਨਾ ਕਾਲੇ ਪਾਣੀ ਦੀ ਸਜ਼ਾ ਹੋ ਗਈ। ਕਾਲੇ ਪਾਣੀ, ਕਾਲਾ ਪਾਣੀ ਅਸਲ 'ਚ ਉੱਥੇ ਪਾਣੀ ਕਾਲਾ ਨਹੀਂ ਹੈ। ਕਾਲੇ ਪਾਣੀ ਕਹਿਣ ਦਾ ਭਾਵ ਕੀ ਆ ਵੀ ਉੱਥੇ ਜੇਕਰ ਕਿਸੇ ਨੂੰ ਕੈਦ ਕੀਤਾ ਜਾਂਦਾ, ਉਹ ਭੱਜ ਕੇ ਕਿਤੇ ਜਾ ਨਹੀਂ ਸਕਦਾ, ਕਿਉਂਕਿ ਉਹਦੇ ਸਾਰੇ ਪਾਸੇ ਬਹੁਤ ਦੂਰ ਤੱਕ ਪਾਣੀ ਹੀ ਪਾਣੀ ਹੈ। ਠੀਕ ਹੈ, ਹਿੰਦ ਮਹਾਸਾਗਰ ਹੈ, ਅਰਬ ਸਾਗਰ ਹੈ, ਬੰਗਾਲ ਦੀ ਖਾੜੀ ਹੈ, ਤਾਂ ਉਹ ਕਿਤੇ ਵੀ ਭੱਜਿਆ ਨਹੀਂ ਜਾ ਸਕਦਾ। ਇਸ ਕਰਕੇ ਉਹਨੂੰ ਕਾਲੇ ਪਾਣੀ ਦੀ ਸਜ਼ਾ ਕਹਿ ਦਿੰਦੇ ਸੀ। ਤੇ ਡਾਕਟਰ ਦੀਵਾਨ ਸਿੰਘ ਦੇ ਨਾਲ ਕਾਲੇ ਪਾਣੀ ਸ਼ਬਦ ਉਦੋਂ ਲੱਗਿਆ ਜਦੋਂ ਉਹਨਾਂ ਦੀ ਜਿਹੜੀ ਪੋਸਟਿੰਗ ਆ ਅੰਡੇਮਾਨ ਦੀ ਸੀਗੀ, ਤਾਂ ਉਸ ਤੋਂ ਬਾਅਦ ਹੀ ਉਹਨਾਂ ਦਾ ਨਾਮ ਜਿਹੜਾ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਰੱਖਿਆ ਗਿਆ ਸੀਗਾ। ਕਾਵਿ ਸੰਗ੍ਰਹਿ ਦੀ ਜੇਕਰ ਗੱਲ ਕਰੀਏ, ਉਹਨਾਂ ਦੇ ਜਿਹੜੇ ਕਾਵਿ ਸੰਗ੍ਰਹਿ ਨੇ ਵਗਦੇ ਪਾਣੀ, ਜੋ ਅਸੀਂ ਕਵਿਤਾ ਅੱਜ ਕਰਨੀ ਆ, ਵਗਦੇ ਪਾਣੀ ਉੱਨੀ ਸੌ ਅਠੱਤੀ ਦੇ ਵਿੱਚ ਛਪਿਆ ਸੀਗਾ, ਤੇ ਉਹਨਾਂ ਦੇ ਦੋ ਹੋਰ ਕਾਵਿ ਸੰਗ੍ਰਹਿ ਅੰਤਮ ਲਹਿਰਾਂ, ਮਲਿਆਂ ਦੇ ਬੇਰ ਉਹਨਾਂ ਦੀ ਮੌਤ ਤੋਂ ਬਾਅਦ ਛਪੇ ਬੇਟਾ। ਉਹਨਾਂ ਦੀ ਵਿਗਿਆਨਿਕ ਸੋਚ, ਮਨੁੱਖੀ ਮਨੋਵਿਗਿਆਨ ਦੀ ਸੂਝ, ਲੋਕਾਂ ਲਈ ਕੁਝ ਕਰਨ ਦੀ ਤਾਂਘ ਤੇ ਆਜ਼ਾਦੀ ਲਈ ਤੜਪ, ਇਹ ਕਥਨੀ ਤੇ ਕਰਨੀ ਵਿੱਚ ਫਰਕ ਨਾ ਹੋਣਾ ਉਹਨਾਂ ਦੀ ਕਵਿਤਾ ਦੇ ਕੁਝ ਖਾਸ ਵਿਸ਼ੇ ਰਹੇ ਨੇ। ਕਹਿਣ ਦਾ ਭਾਵ ਕਿ ਉਹਨਾਂ ਨੇ ਬਹੁਤ ਹੀ ਅਗਾਂਹਵਧੂ ਸੋਚ ਦੇ ਨਾਲ ਕਵਿਤਾ ਨੂੰ ਲਿਖਿਆ, ਪੇਸ਼ ਕੀਤਾ। ਉਹਨਾਂ ਦੀ ਕਵਿਤਾਵਾਂ ਦੇ ਵਿੱਚ ਬਹੁਤ ਹੀ ਪੋਜ਼ਿਟਿਵਿਟੀ ਜਿਹੜੀ ਹੈ ਸਾਨੂੰ ਦੇਖਣ ਨੂੰ ਮਿਲਦੀ ਹੈ, ਸਕਾਰਾਤਮਕਤਾ ਜਿਹੜੀ ਹੈ ਉਹ ਸਾਨੂੰ ਵੇਖਣ ਨੂੰ ਮਿਲਦੀ ਹੈ। ਕਵਿਤਾ ਦੀ ਗੱਲ ਕਰਦੇ ਹਾਂ। ਕਵਿਤਾ ਹੈ ਵਗਦੇ ਪਾਣੀ। ਕਵਿਤਾ ਅਸੀਂ ਗਾ ਕੇ ਜਾਂ ਤਰੰਨਮ 'ਚ ਜਾਂ ਬੋਲ ਕੇ ਪੇਸ਼ ਕਰ ਸਕਦੇ ਹਾਂ। ਬਹੁਤ ਸਧਾਰਨ ਕਵਿਤਾ ਦੇ ਵਿੱਚ ਬਹੁਤ ਡੂੰਘੇ ਅਰਥਾਂ ਨੂੰ ਉਹਨਾਂ ਨੇ ਪੇਸ਼ ਕੀਤਾ ਹੈ। ਪਾਣੀ ਵਗਦੇ ਹੀ ਰਹਿਣ ਕਿ ਵਗਦੇ ਸੁਹੰਦੇ ਨੇ, ਖੜੋਂਦੇ ਬੁੱਸਦੇ ਨੇ ਕਿ ਪਾਣੀ ਵਗਦੇ ਹੀ ਰਹਿਣ। ਜਿੰਦਾਂ ਮਿਲੀਆਂ ਹੀ ਰਹਿਣ ਕਿ ਮਿਲੀਆਂ ਜੀਂਦੀਆਂ ਨੇ, ਵਿਛੜਿਆਂ ਮਰਦੀਆਂ ਨੇ ਕਿ ਜਿੰਦਾਂ ਮਿਲੀਆਂ ਹੀ ਰਹਿਣ। ਹਾਂ, ਉੱਡਦੀਆਂ ਹੀ ਰਹਿਣ, ਉੱਡਦਿਆਂ ਹੀ ਚੜ੍ਹਦੀਆਂ ਨੇ, ਅਟਕਿਆਂ ਡਿੱਗਦੀਆਂ ਨੇ ਕਿ ਰੂਹਾਂ ਉੱਡਦੀਆਂ ਹੀ ਰਹਿਣ। ਮੈਂ ਟੁਰਦਾ ਹੀ ਰਹਾਂ ਕਿ ਟੁਰਿਆ ਵੱਧਦਾ ਹਾਂ, ਖਲੋਇਆਂ ਘਟਣਾ ਕਿ ਹਾਂ ਮੈਂ ਟੁਰਦਾ ਹੀ ਰਹਾਂ। ਛੋਟੀ ਜਿਹੀ ਕਵਿਤਾ ਉਹਨਾਂ ਦੀ। ਕਵਿਤਾ ਨੂੰ ਅਗਰ ਤਰੀਕੇ ਨਾਲ ਕਰਨ ਦਾ ਜਿਹੜਾ ਸਲੀਕਾ ਉਹ ਬੇਟੇ ਕੀ ਆ ਵੀ ਅਸੀਂ ਐਗਜ਼ਾਮੀਨੇਸ਼ਨ ਪੁਆਇੰਟ ਆਫ View ਤੋਂ, ਪ੍ਰੀਖਿਆ ਦੇ ਪੱਖ ਤੋਂ ਕਵਿਤਾ ਦੀ ਤਿਆਰੀ ਕਰਨੀ ਹੈ, ਤਾਂ ਤੁਹਾਨੂੰ ਪੇਪਰ ਦੇ ਵਿੱਚ ਜਿਹੜਾ ਹੈਗਾ ਪ੍ਰੀਖਿਆ ਦੇ ਵਿੱਚ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਆ ਉਹ ਕਵਿਤਾ ਦੀ ਆਉਣੀ ਹੁੰਦੀ ਆ। ਤਾਂ ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਤੁਸੀਂ ਕਵਿਤਾ ਨੂੰ ਚੰਗੀ ਤਰ੍ਹਾਂ ਵਾਚ ਲਓ, ਉਹਦਾ ਉਚਾਰਨ ਸਹੀ ਹੋਵੇ, ਉਹਦੇ ਵਿੱਚ ਕੀ ਦਿੱਤਾ ਹੈ, ਇਹਨਾਂ ਚੀਜ਼ਾਂ ਨੂੰ ਤੁਸੀਂ ਸਮਝ ਲਵੋ।
ਤੇ ਸਭ ਤੋਂ ਪਹਿਲਾਂ ਪ੍ਰਸੰਗ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਿਸੇ ਵੀ ਕਵਿਤਾ ਦੇ ਵਿੱਚ ਜਦੋਂ ਤੁਹਾਨੂੰ ਪ੍ਰਸੰਗ ਲਿਖਣਾ ਹੈ, ਉਹਦੇ ਵਿੱਚ ਤਿੰਨ ਕੱਕਿਆਂ ਦਾ ਬਹੁਤ ਧਿਆਨ ਰੱਖਣਾ ਹੈ। ਦੇਖੋ, ਸਕਰੀਨ ਤੇ ਤੁਹਾਨੂੰ ਤਿੰਨ ਕੱਕੇ ਜਿਹੜੇ ਆ ਨੀਚੇ ਨਜ਼ਰ ਆ ਰਹੇ ਨੇ। ਪਹਿਲਾ ਕੱਕਾ ਪ੍ਰਸੰਗ ਦੇ ਵਿੱਚ ਕਿਤਾਬ ਲਈ, ਕਿ ਪ੍ਰਸੰਗ ਦੇ ਵਿੱਚ ਕਿਤਾਬ ਦਾ ਨਾਮ ਹੋਣਾ ਬਹੁਤ ਜ਼ਰੂਰੀ ਹੈ। ਦੂਜਾ ਕੱਕਾ ਕਵਿਤਾ, ਜਿਸ ਕਵਿਤਾ ਦੀਆਂ ਉਹ ਸਤਰਾਂ ਨੇ, ਕਾਵਿ ਸਤਰਾਂ ਨੇ ਜਿਹੜੀਆਂ ਤੁਕਾਂ ਨੇ ਉਹ। ਤੀਜਾ ਕਵੀ, ਉਹ ਕਵਿਤਾ ਕਿਸ ਕਵੀ ਦੀ ਰਚਨਾ ਹੈ, ਕਿਸ ਕਵੀ ਨੇ ਉਹਨੂੰ ਲਿਖਿਆ, ਉਹਦਾ ਨਾਮ। ਤਾਂ ਇਹ ਤਿੰਨ ਕੱਕੇ ਪ੍ਰਸੰਗ ਦਾ ਆਧਾਰ ਨੇ। ਪ੍ਰਸੰਗ ਦੇ ਵਿੱਚ ਇਹਨਾਂ ਤਿੰਨ ਚੀਜ਼ਾਂ ਦਾ ਵੇਰਵਾ ਹੋਣਾ ਬਹੁਤ ਜ਼ਰੂਰੀ ਹੈ। ਤਾਂ ਪ੍ਰਸੰਗ ਲਿਖਣ ਲਈ ਅਸੀਂ ਕਿਵੇਂ ਲਿਖਣਾ ਹੈ ਕਿ ਇਹ ਕਾਵਿ ਸਤਰਾਂ ਸਾਡੀ ਪੰਜਾਬੀ ਦੀ ਪੁਸਤਕ, ਇੱਥੇ ਸ਼ਬਦ ਅਸੀਂ ਪੰਜਾਬੀ ਦੀ ਪੁਸਤਕ ਵਰਤਾਂਗੇ, ਪੰਜਾਬੀ ਦੀ ਪਾਠ ਪੁਸਤਕ ਨਹੀਂ ਵਰਤਾਂਗੇ। ਪਾਠ ਪੁਸਤਕ ਦਾ ਭਾਵ ਜਿਹੜਾ ਇੱਥੇ ਕੀ ਆ ਵੀ ਉਹਦੇ ਵਿੱਚ ਪਾਠ ਵੀ ਨੇ, ਠੀਕ ਆ, ਉਹ ਅੱਠਵੀਂ ਤੱਕ ਆਪਣਾ ਹੁੰਦਾ, ਜਦੋਂ ਕਿ ਨੌਵੀਂ ਦੇ ਵਿੱਚ ਆ ਕੇ ਆਪਣੀ ਜਿਹੜੀ ਕਿਤਾਬ ਆ ਉਹ ਉਹਨਾਂ ਦਾ ਇੱਕ ਨਾਮ ਸਾਨੂੰ ਮਿਲਿਆ ਸਾਹਿਤਮਾਲਾ। ਇਸ ਕਰਕੇ ਸਾਡੀ ਪੰਜਾਬੀ ਦੀ ਪੁਸਤਕ ਸਾਹਿਤਮਾਲਾ ਵਿੱਚ ਦਰਜ ਕਵਿਤਾ ਵਗਦੇ ਪਾਣੀ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਦੇ ਕਵੀ ਦਾ ਨਾਮ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਹੈ। ਇਸ ਕਵਿਤਾ ਦੇ ਵਿੱਚ ਕਵੀ ਨੇ ਵਗਦੇ ਪਾਣੀ ਦੀ ਤੁਲਨਾ ਮਨੁੱਖੀ ਜ਼ਿੰਦਗੀ ਦੇ ਨਾਲ ਕੀਤੀ ਹੈ। ਲਾਸਟ ਦੀ ਇੱਕ ਜਿਹੜੀ ਸਤਰ ਹੈ, ਇੱਕ ਲਾਈਨ ਦੇ ਵਿੱਚ ਅਸੀਂ ਉਸ ਕਵਿਤਾ ਦੇ ਵਿੱਚ ਜਿਸ ਚੀਜ਼ ਬਾਰੇ ਗੱਲ ਕੀਤੀ ਗਈ ਆ ਉਹਦਾ ਥੋੜਾ ਜਿਹਾ ਵੇਰਵਾ ਜ਼ਰੂਰ ਦੇ ਦੇਣਾ ਚਾਹੀਦਾ ਹੈ। ਤੇ ਜਿਹੜੇ ਤਿੰਨ ਕੱਕਿਆਂ ਦੀ ਮੈਂ ਗੱਲ ਕੀਤੀ ਆ ਉਹਨਾਂ ਨੂੰ ਅੰਡਰਲਾਈਨ ਜ਼ਰੂਰ ਕਰੋ, ਹਾਈਲਾਈਟ ਜ਼ਰੂਰ ਕਰੋ ਜਦੋਂ ਤੁਸੀਂ ਪੇਪਰ ਦੇ ਵਿੱਚ ਇਹਨਾਂ ਨੂੰ ਲਿਖਦੇ ਹੋ। ਤਾਂ ਇਹ ਹੋ ਗਿਆ ਪ੍ਰਸੰਗ। ਉਸ ਤੋਂ ਬਾਅਦ ਹੈ ਵਿਆਖਿਆ। ਤੁਹਾਨੂੰ ਵਿਆਖਿਆ ਜਿਹੜੀ ਹੈ ਪੰਜ ਨੰਬਰ ਦੀ ਵਿਆਖਿਆ ਪੇਪਰ ਦੇ ਵਿੱਚ ਟੋਟਲ ਆਉਂਦੀ ਹੈ, ਜਿਹਦੇ ਵਿੱਚੋਂ ਦੋ ਨੰਬਰ ਦਾ ਪ੍ਰਸੰਗ ਤੇ ਤਿੰਨ ਨੰਬਰ ਦੀ ਵਿਆਖਿਆ ਹੁੰਦੀ ਹੈ। ਵਿਆਖਿਆ ਅਸੀਂ ਸੱਤਰ ਤੋਂ ਜਿਹੜੀ ਕਾਵਿ ਸਤਰਾਂ ਦਿੱਤੀਆਂ ਉਹਨਾਂ ਦੀ ਕਰਨੀ ਹੋਏਗੀ। ਤਾਂ ਪਹਿਲਾ ਪੈਰਾ ਲੈ ਕੇ ਚੱਲਦੇ ਹਾਂ, ਪਾਣੀ ਵਗਦੇ ਹੀ ਰਹਿਣ ਕਿ ਵਗਦੇ ਸੁਹੰਦੇ ਨੇ। ਇਸ ਪੈਰੇ ਦੇ ਵਿਆਖਿਆ ਦੇ ਅਨੁਸਾਰ ਆਪਾਂ ਕਿਵੇਂ ਕਰਨਾ ਕਿ ਕਵੀ ਕੀ ਕਹਿਣਾ ਚਾਹੁੰਦਾ ਹੈ। ਕਵੀ ਕੀ ਕਹਿਣਾ ਚਾਹੁੰਦਾ ਹੈ? ਪਾਣੀ ਵਗਦੇ ਹੀ ਰਹਿਣ। ਕਵੀ ਇੱਛਾ ਕਰਦਾ ਹੈ ਕਿ ਜ਼ਿੰਦਗੀ ਦੇ ਪਾਣੀ ਹਮੇਸ਼ਾ ਵਗਦੇ ਹੀ ਰਹਿਣੇ ਚਾਹੀਦੇ ਹਨ, ਕਿਉਂਕਿ ਇਹ ਵਗਦੇ ਹੀ ਸੋਹਣੇ ਲੱਗਦੇ ਆ। ਵਗਦੇ ਮਤਲਬ ਵਹਿੰਦੇ। ਨੀਚੇ ਅਰਥ ਦਿੱਤੇ ਨੇ ਨਾਲ ਨਾਲ ਸ਼ਬਦਾਂ ਦੇ ਅਰਥ ਤੁਸੀਂ ਉੱਥੋਂ ਦੇਖ ਸਕਦੇ ਹੋ। ਵਗਦੇ ਦਾ ਭਾਵ ਵਹਿਣਾ। ਜੇਕਰ ਇਹ ਖੜੇ ਹੋ ਜਾਣ ਤਾਂ ਇਹਨਾਂ ਵਿੱਚੋਂ ਬੋ ਮਾਰਨ ਲੱਗ ਜਾਂਦੀ ਹੈ। ਬੋ ਜਿਹਨੂੰ ਅਸੀਂ ਸਮੈਲ ਕਹਿੰਦੇ ਆ, ਮੁਸ਼ਕ ਕਹਿੰਦੇ ਆ, ਗੰਦੀ ਗੰਧ ਕਹਿੰਦੇ ਆ, ਵਿਕਾਰ ਪੈਦਾ ਹੋ ਜਾਂਦੇ ਨੇ। ਕਵੀ ਦਾ ਭਾਵ ਕੀ ਹੈ ਕਿ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੁੱਖ, ਸੁੱਖ, ਸੰਘਰਸ਼, ਜਿੱਤ, ਹਾਰ, ਨਿਰੰਤਰ ਸਜੀਵਤਾ ਜਿਹੜੀ ਆ ਵਿਕਾਸ ਦੀ ਨਿਸ਼ਾਨੀ ਆ।
ਜੇਕਰ ਇਹ ਸਭ ਕੁਝ ਨਾ ਹੋਵੇ ਤਾਂ ਜ਼ਿੰਦਗੀ ਵਿੱਚ ਸੁਹੱਪਣ ਨਹੀਂ ਰਹੇਗਾ। ਇੱਥੇ ਅਸਲ ਦੇ ਵਿੱਚ ਭਾਵ ਇਕੱਲੇ ਪਾਣੀ ਤੋਂ ਨਹੀਂ ਹੈ। ਪਾਣੀ ਦਾ ਭਾਵ ਹੈ ਕਿ ਪਾਣੀ ਜਦੋਂ ਚੱਲਦਾ ਰਹਿੰਦਾ ਹੈ ਤਾਂ ਉਹਦੇ ਵਿੱਚ ਖੜੋਤ ਨਹੀਂ ਹੁੰਦੀ, ਉਹ ਵਧੀਆ ਲੱਗਦਾ, ਉਹੀ ਚੰਗਾ ਲੱਗਦਾ। ਜੇ ਉਹਦੇ 'ਚ ਖੜੋਤ ਹੋ ਜੇ ਤੇ ਉਹਦੇ ਵਿੱਚ ਮੁਸ਼ਕ ਆਉਣ ਲੱਗ ਜਾਂਦੀ ਹੈ, ਗੰਦੀ ਸਮੈਲ ਆਉਣ ਲੱਗ ਜਾਂਦੀ ਹੈ। ਤੇ ਇਸ ਕਰਕੇ ਇਹ ਵਗਦੇ ਹੀ ਸੁਹੰਦੇ ਨੇ, ਸੁਹੰਦੇ ਭਾਵ ਸੋਹਣੇ ਲੱਗਦੇ ਨੇ। ਉਸੇ ਤਰ੍ਹਾਂ ਮਨੁੱਖ ਦਾ ਜੀਵਨ ਹੈ ਕਿ ਸਾਡੇ ਜੀਵਨ ਦੇ ਵਿੱਚ ਦੁੱਖ, ਸੁੱਖ, ਜਿੱਤ, ਹਾਰ, ਸੰਘਰਸ਼, ਸਜੀਵਤਾ ਹਮੇਸ਼ਾ ਸਾਨੂੰ ਵਿਕਾਸ ਵੱਲ ਲੈ ਕੇ ਜਾਂਦੀ ਹੈ ਤੇ ਇਹ ਐਵੇਂ ਹੀ ਹੋਣਾ ਚਾਹੀਦਾ। ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਜ਼ਿੰਦਗੀ 'ਚ ਖੜੋਤ ਆ ਜਾਏਗੀ ਤੇ ਉਹ ਸੁਹੱਪਣ ਖਤਮ ਹੋ ਜਾਏਗਾ। ਦੂਜੇ ਪੈਰੇ ਵੱਲ ਚੱਲਦੇ ਹਾਂ, ਜਿੰਦਾਂ ਮਿਲੀਆਂ ਹੀ ਰਹਿਣ। ਕਵੀ ਕੀ ਕਹਿੰਦਾ ਇਹਦੇ ਵਿੱਚ? ਕਵੀ ਕੀ ਕਹਿੰਦਾ ਕਿ ਮਨੁੱਖ ਦੀਆਂ ਜ਼ਿੰਦਗੀਆਂ ਆਪਸ ਵਿੱਚ ਮਿਲ ਕੇ ਹੀ ਇਸ ਤਰ੍ਹਾਂ ਇੱਕਮਿਕ ਹੋਣੀਆਂ ਚਾਹੀਦੀਆਂ ਹਨ ਜਿਸ ਤਰ੍ਹਾਂ ਵਗਦੇ ਪਾਣੀ ਆਪਸ ਵਿੱਚ ਇੱਕਮਿਕ ਹੋ ਕੇ ਰਹਿੰਦੇ ਨੇ। ਭਾਵ ਏਕਤਾ ਦੀ ਗੱਲ ਹੋ ਰਹੀ ਹੈ, ਮਨੁੱਖੀ ਏਕਤਾ ਦੀ ਗੱਲ ਹੋ ਰਹੀ ਹੈ ਇੱਥੇ ਕਿ ਪਾਣੀ ਜਿਵੇਂ ਇੱਕ ਦੂਜੇ ਨਾਲ ਮਿਲ ਕੇ ਇੱਕਮਿਕ ਹੋ ਜਾਂਦੇ ਨੇ ਤੇ ਸੌ ਸਾਗਰ ਦੇ ਵਿੱਚ ਜਾ ਕੇ ਮਿਲ ਜਾਂਦੇ ਨੇ, ਉਸੇ ਤਰ੍ਹਾਂ ਮਨੁੱਖ ਦੀ ਜ਼ਿੰਦਗੀਆਂ ਜਿਹੜੀਆਂ ਨੇ, ਮਨੁੱਖੀ ਜ਼ਿੰਦਗੀਆਂ ਭਾਵ ਅਸੀਂ ਇਨਸਾਨ ਜਿਹੜੇ ਹੈਗੇ ਆ, ਅਸੀਂ ਵੀ ਆਪਸ ਵਿੱਚ ਮਿਲ ਕੇ ਸਹੀ ਅਰਥਾਂ ਵਿੱਚ ਜਿਉਂਦੀਆਂ ਰਹਿ ਸਕਦੀਆਂ। ਮਨੁੱਖੀ ਜ਼ਿੰਦਗੀਆਂ ਦੀ ਇੱਥੇ ਗੱਲ ਹੋਈ ਹੈ। ਇੱਕ ਦੂਜੇ ਤੋਂ ਵਿਛੜ ਕੇ ਇਹਨਾਂ ਵਿੱਚ ਖੜੋਤ ਆ ਜਾਂਦੀ ਹੈ ਤੇ ਇਹ ਇੱਕ ਤਰ੍ਹਾਂ ਦੀ ਮੌਤ ਦੇ ਬਰਾਬਰ ਹੈ। ਇਕੱਲਤਾ ਜਿਹੜੀ ਆ ਉਹ ਮਨੁੱਖ ਨੂੰ ਮਾਰ ਦਿੰਦੀ ਹੈ। ਤੁਹਾਨੂੰ ਆਪਣੀ ਮਾਨਸਿਕਤਾ ਨੂੰ ਸਹੀ ਰੱਖਣ ਦੇ ਲਈ ਤੁਹਾਡੇ ਕੋਲ ਕੋਈ ਨਾ ਕੋਈ ਹੋਣਾ ਜ਼ਰੂਰੀ ਹੈ, ਤੁਹਾਡੇ ਨਾਲ ਗੱਲਬਾਤ ਕਰਨ ਵਾਲਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਤੁਸੀਂ ਦੁੱਖ ਸੁੱਖ ਸਾਂਝੇ ਕਰ ਸਕੋ, ਉਹ ਬਹੁਤ ਜ਼ਰੂਰੀ ਹੈ। ਇਸ ਲਈ ਮਨੁੱਖੀ ਜ਼ਿੰਦਗੀਆਂ ਜਿਹੜੀਆਂ ਨੇ ਉਹ ਆਪਸ ਵਿੱਚ ਮਿਲ ਕੇ ਹੀ ਰਹਿਣ, ਇੱਕ ਦੂਜੇ ਦਾ ਸਾਥ ਨਿਭਾਉਂਦੀਆਂ ਰਹਿਣ। ਜਿੰਦਾਂ ਦਾ ਭਾਵ ਇੱਥੇ ਜ਼ਿੰਦਗੀਆਂ ਤੋਂ ਹੈ ਤੇ ਜੀਂਦੀਆਂ ਦਾ ਭਾਵ ਹੈ ਜਿਉਂਦੀਆਂ ਰਹਿਣਾ, ਤੇ ਉਹ ਆਪਸ ਦੇ ਵਿੱਚ ਮਿਲ ਕੇ ਰਹਿਣ। ਇਸ ਤਰ੍ਹਾਂ ਦੇ ਨਾਲ ਹੀ ਮਨੁੱਖੀ ਜੀਵਨ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਬਤੀਤ ਕੀਤਾ ਜਾ ਸਕਦਾ ਹੈ। ਇਸ ਲਈ ਜਿੰਦਾਂ ਮਿਲੀਆਂ ਹੀ ਰਹਿਣ, ਭਾਵ ਮਨੁੱਖੀ ਜ਼ਿੰਦਗੀਆਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਕੇ ਹੀ ਸਹੀ ਅਰਥਾਂ ਵਿੱਚ ਆਪਣਾ ਜੀਵਨ ਬਤੀਤ ਕਰ ਸਕਦੀਆਂ ਹਨ। ਅਗਲੇ ਪੈਰੇ ਵੱਲ ਚੱਲਦੇ ਹਾਂ। ਰੂਹਾਂ ਉੱਡਦੀਆਂ ਹੀ ਰਹਿਣ। ਰੂਹਾਂ, ਰੂਹਾਂ ਦਾ ਭਾਵ ਵੀ ਇੱਥੇ ਜ਼ਿੰਦਗੀਆਂ ਤੋਂ ਹੈ। ਰੂਹ ਅਸੀਂ ਮੰਨਦੇ ਹਾਂ ਵੀ ਮਨੁੱਖ ਦੇ ਅੰਦਰ ਇੱਕ ਰੂਹ ਹੈ ਜਿਹੜੀ ਪਰਮਾਤਮਾ ਨੇ ਸਾਨੂੰ ਬਖਸ਼ੀ ਹੋਈ ਹੈ, ਵੀ ਜਦੋਂ ਉਹ ਰੂਹ ਨਿਕਲਦੀ ਹੈ ਤਾਂ ਸਾਡੀ ਮੌਤ ਹੁੰਦੀ ਹੈ। ਅਸਲ 'ਚ ਸਾਡੀ ਉਹ ਰੂਹ ਕੀ ਹੈ? ਸਾਡਾ ਆਪਣਾ ਵਿਸ਼ਵਾਸ ਹੈ। ਸਵੈ ਵਿਸ਼ਵਾਸ ਜਿਹੜਾ ਸਾਡੇ ਅੰਦਰ ਹੈ ਉਹੀ ਸਾਡੀ ਰੂਹ ਹੈ।
ਤਾਂ ਰੂਹਾਂ ਉੱਡਦੀਆਂ ਹੀ ਰਹਿਣ। ਕਵੀ ਕੀ ਕਹਿੰਦਾ ਹੈ ਇੱਥੇ? ਡਾਕਟਰ ਦੀਵਾਨ ਸਿੰਘ ਕਾਲੇਪਾਣੀ ਕੀ ਕਹਿਣਾ ਚਾਹੁੰਦੇ ਨੇ? ਕਹਿੰਦਾ ਵੀ ਮਨੁੱਖੀ ਰੂਹਾਂ ਸਦਾ ਉੱਚੀਆਂ ਉੱਡਦੀਆਂ ਉਡਾਰੀਆਂ ਮਾਰਨ ਦੇ ਯਤਨ ਵਿੱਚ ਹੀ ਲੱਗੀਆਂ ਰਹਿਣ। ਉੱਚੀਆਂ ਉਡਾਰੀਆਂ ਦਾ ਭਾਵ ਕੀ ਹੈ ਇੱਥੇ? ਉੱਡਣਾ ਨਹੀਂ। ਉੱਚੀਆਂ ਉਡਾਰੀਆਂ ਦਾ ਭਾਵ ਹੈ ਕਿ ਆਪਣੀ ਮਿਹਨਤ ਦੇ ਨਾਲ ਉਹ ਹਮੇਸ਼ਾ ਵਿਕਾਸ ਕਰਦੇ ਰਹਿਣ, ਤਰੱਕੀ ਕਰਦੇ ਰਹਿਣ, ਨਵੇਂ ਨਵੇਂ ਜਿਹੜੇ ਕੰਮ ਹੈ ਜ਼ਿੰਦਗੀ ਦੇ ਵਿੱਚ ਦੁਨੀਆ ਦੀ ਭਲਾਈ ਦੇ ਕਰਦੇ ਰਹਿਣ। ਉਹ ਸਾਡੀਆਂ ਉੱਚੀਆਂ ਉਡਾਰੀਆਂ ਨੇ। ਤਾਂ ਕੀ ਕਹਿੰਦੇ ਨੇ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਕਿ ਮਨੁੱਖੀ ਰੂਹਾਂ ਸਦਾ ਉੱਚੀਆਂ ਉਡਾਰੀਆਂ ਮਾਰਨ ਦੇ ਯਤਨ ਵਿੱਚ ਹੀ ਲੱਗੀਆਂ ਰਹਿਣ। ਉੱਚੀਆਂ ਉਡਾਰੀਆਂ ਮਾਰਨ ਦੇ ਨਾਲ ਉਹ ਉੱਚੇ ਨਿਸ਼ਾਨਿਆਂ ਦੀ ਪ੍ਰਾਪਤੀ ਕਰਦੀਆਂ ਨੇ। ਉੱਚੇ ਨਿਸ਼ਾਨੇ ਸਾਡੇ ਏਮਸ, ਸਾਡੇ ਉਦੇਸ਼। ਆਪਾਂ ਤੁਸੀਂ ਵੀ ਬੱਚਿਆਂ ਨੇ ਵੀ ਆਪਾਂ ਨਾ ਸੋਚਿਆ ਹੁੰਦਾ ਨਾ ਵੀ ਅਸੀਂ ਵੱਡੇ ਹੋ ਕੇ ਕੀ ਬਣਨਾ। ਵੱਡੇ ਹੋ ਕੇ ਬੱਚੇ ਜੋ ਮਰਜ਼ੀ ਬਣੋ, ਜੋ ਤੁਹਾਡੀ ਇੱਛਾ ਹੈ, ਪਰ ਸਭ ਤੋਂ ਜ਼ਰੂਰੀ ਕੀ ਹੈ? ਇੱਕ ਨੇਕ ਇਨਸਾਨ ਜ਼ਰੂਰ ਬਣੋ, ਕਿਉਂਕਿ ਜੇਕਰ ਤੁਸੀਂ ਇੱਕ ਚੰਗੇ ਇਨਸਾਨ ਹੋ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਪ੍ਰਾਪਤ ਕਰ ਸਕਦੇ ਹੋ। ਤਾਂ ਉੱਚੀਆਂ ਉਡਾਰੀਆਂ ਮਾਰਨ ਦੇ ਨਾਲ ਨਾਲ ਉੱਚੇ ਨਿਸ਼ਾਨਿਆਂ ਦੀਆਂ ਪ੍ਰਾਪਤੀਆਂ ਵੀ ਕਰਨੀਆਂ ਨੇ। ਆਪਣੀ ਜ਼ਿੰਦਗੀ ਦੇ ਵਿੱਚ ਜੋ ਤੁਸੀਂ ਏਮਸ, ਜੋ ਤੁਸੀਂ ਉਦੇਸ਼, ਜੋ ਤੁਸੀਂ ਮੰਤਵ ਸੋਚੇ ਹੋਏ ਨੇ, ਉਹਨਾਂ ਨੂੰ ਪ੍ਰਾਪਤ ਕਰਨਾ ਹੈ। ਵਿਕਾਸ ਦੇ ਪੜਾਅ ਤੇ ਚੜ੍ਹਦੀਆਂ ਰਹਿਣ। ਵਿਕਾਸ, ਤਰੱਕੀ। ਅੱਜ ਇੱਕ ਕੰਮ ਨਵਾਂ ਕੀਤਾ, ਕੱਲ੍ਹ ਦੂਜਾ ਕੰਮ, ਪਰਸੋਂ ਤੀਜਾ ਕੰਮ, ਹਨਾ? ਤਾਂ ਇਹਨੂੰ ਆਪਾਂ ਕੀ ਕਹਿੰਦੇ ਆ? ਵਿਕਾਸ। ਜਦੋਂ ਸਾਡੇ ਕੰਮ ਸਮਾਜ ਦੇ ਲਈ ਵਧੀਆ ਹੋ ਜਾਣ, ਸਾਡੇ ਕੰਮਾਂ ਦੇ ਨਾਲ ਸਮਾਜ ਨੂੰ ਕੋਈ ਸੇਧ ਮਿਲੇ, ਤਾਂ ਉਹ ਕਿਸ ਚੀਜ਼ ਦੀ ਨਿਸ਼ਾਨੀ ਆ? ਵਿਕਾਸ ਦੀ। ਤੇ ਇੱਥੇ ਡਾਕਟਰ ਦੀਵਾਨ ਸਿੰਘ ਰੂਹਾਂ ਲਈ, ਕਿਹੜੀਆਂ ਰੂਹਾਂ ਲਈ? ਸਾਡੀ ਮਨੁੱਖੀ ਜ਼ਿੰਦਗੀਆਂ ਲਈ ਇਹੀ ਆਸ ਕਰਦੇ ਨੇ ਕਿ ਉਹ ਹਮੇਸ਼ਾ ਵਿਕਾਸ ਦੇ ਵੱਲ ਰਹਿਣ। ਜੇਕਰ ਉਹ ਯਤਨ ਨਹੀਂ ਕਰਦੀਆਂ, ਯਤਨ ਮਤਲਬ ਕੋਸ਼ਿਸ਼ ਨਹੀਂ ਕਰਦੀਆਂ, ਤਾਂ ਗਿਰਾਵਟ ਦੀ ਖੱਡ ਵਿੱਚ ਡਿੱਗ ਜਾਣਗੀਆਂ। ਗਿਰਾਵਟ ਆ ਜਾਣਾ, ਗਿਰ ਜਾਣਾ। ਗਿਰ ਜਾਣ ਦਾ ਭਾਵ ਤਰੱਕੀ ਨਾ ਕਰਨਾ। ਤੇ ਇਸ ਲਈ ਕਵੀ ਇਹਨਾਂ ਦੀਆਂ ਉੱਚੀਆਂ ਉਡਾਰੀਆਂ ਦੀ ਕਾਮਨਾ ਕਰਦਾ ਹੈ, ਠੀਕ ਹੈ? ਤੇ ਇਸ ਕਰਕੇ ਰੂਹਾਂ ਜਿਹੜੀਆਂ ਨੇ ਉਹ ਉੱਡਦੀਆਂ ਹੀ ਰਹਿਣੀਆਂ ਚਾਹੀਦੀਆਂ, ਅਟਕਣੀਆਂ ਨਹੀਂ ਰਹਿ ਚਾਹੀਦੀਆਂ। ਅਟਕਣਾ ਮਤਲਬ ਰੁਕਣਾ ਨਹੀਂ ਚਾਹੀਦਾ। ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੜੋਤ ਲਿਆਉਂਦੇ ਹਾਂ, ਕੁਝ ਨਵਾਂ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਬੇਟੇ ਸਾਡੀ ਜ਼ਿੰਦਗੀ ਜਿਹੜੀ ਆ ਉਹ ਇੱਕ ਥਾਂ ਤੇ ਰੁਕ ਜਾਂਦੀ ਆ, ਤੇ ਖੜੋਤ ਕਦੇ ਵੀ ਸਾਨੂੰ ਵਿਕਾਸ ਵੱਲ ਨਹੀਂ ਲੈ ਕੇ ਜਾ ਸਕਦੀ। ਸਾਨੂੰ ਆਪਣੀ ਮੰਤਵ ਦੀ ਪ੍ਰਾਪਤੀ ਦੇ ਲਈ, ਆਪਣੇ ਉਦੇਸ਼ਾਂ ਦੀ ਪ੍ਰਾਪਤੀ ਦੇ ਲਈ ਮਿਹਨਤ ਕਰਨੀ ਚਾਹੀਦੀ ਆ। ਤੇ ਜਦੋਂ ਤੁਸੀਂ ਆਪਣੇ ਉਦੇਸ਼ ਨੂੰ ਪਾ ਲੈਂਦੇ ਹੋ, ਉੱਥੇ ਇਹ ਨਹੀਂ ਵੀ ਉੱਥੇ ਸਭ ਕੁਝ ਖਤਮ ਹੋ ਗਿਆ। ਫਿਰ ਜ਼ਿੰਦਗੀ 'ਚ ਇੱਕ ਨਵਾਂ ਉਦੇਸ਼ ਹੋਰ ਲੈ ਕੇ ਚੱਲਣਾ ਹੈ, ਤਾਂ ਫਿਰ ਤੁਸੀਂ ਨਵੀਂ ਇੱਕ ਹੋਰ ਉਡਾਰੀ ਮਾਰਨੀ ਹੈ, ਫਿਰ ਉਸ ਨੂੰ ਪ੍ਰਾਪਤ ਕਰਨਾ ਹੈ।
ਇੱਛਾਵਾਂ ਮਨੁੱਖ ਦੀ ਜ਼ਿੰਦਗੀ ਦਾ ਬਹੁਤ ਵੱਡਾ ਆਧਾਰ ਨੇ, ਜਿਹੜੀਆਂ ਉਹਨੂੰ ਵਿਕਾਸ ਵੱਲ ਲੈ ਕੇ ਜਾਂਦੀਆਂ। ਜਦੋਂ ਅਸੀਂ ਕੁਝ ਸੋਚਦੇ ਹਾਂ, ਫਿਰ ਉਹਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਅਸੀਂ ਮਿਹਨਤ ਕਰਦੇ ਹਾਂ, ਤੇ ਜਦੋਂ ਅਸੀਂ ਮਿਹਨਤ ਕਰਦੇ ਹਾਂ ਫਿਰ ਅਸੀਂ ਵਿਕਸਿਤ ਹੁੰਦੇ ਹਾਂ, ਆਪਣਾ ਇੱਕ ਨਾਮ ਹੁੰਦਾ ਹੈ। ਤੇ ਇਸ ਲਈ ਰੂਹਾਂ ਹਮੇਸ਼ਾ ਉੱਡਦੀਆਂ ਹੀ ਰਹਿਣੀਆਂ ਚਾਹੀਦੀਆਂ ਨੇ, ਭਾਵ ਮਨੁੱਖੀ ਜ਼ਿੰਦਗੀਆਂ ਸਦਾ ਹੀ ਉੱਚੀਆਂ ਉਡਾਰੀਆਂ ਮਾਰਨ ਦੇ ਯਤਨ ਵਿੱਚ ਲੱਗੀਆਂ ਰਹਿਣੀਆਂ ਚਾਹੀਦੀਆਂ ਨੇ। ਠੀਕ ਹੈ, ਇੱਥੇ ਇਹ ਗੱਲ ਦਾ ਭਾਵ ਹੈ। ਆਖਰੀ ਪੈਰਾ, ਆਖਰੀ ਪੈਰੇ ਦੇ ਵਿੱਚ ਉਹ ਆਪਣੇ ਪੱਖ ਨੂੰ ਪੇਸ਼ ਕਰਦੇ ਹੋਏ ਆਪਣੇ ਤੇ ਗੱਲ ਲੈ ਕੇ ਆਉਂਦੇ ਨੇ। ਤੇ ਮੈਂ ਟੁਰਦਾ ਹੀ ਰਹਾਂ, ਟੁਰਦਾ ਭਾਵ ਤੁਰਦਾ ਰਵਾਂ, ਤੁਰਨਾ, ਤੇ ਮੈਂ ਤੁਰਦਾ ਹੀ ਰਵਾਂ, ਤੁਰਿਆ ਫਿਰ ਮੈਂ ਵੱਧਦਾ, ਜੇ ਮੈਂ ਖਲੋ ਜਾਣਾ ਫਿਰ ਮੈਂ ਘਟ ਜਾਣਾ, ਇਸ ਕਰਕੇ ਮੈਂ ਤੁਰਦਾ ਹੀ ਰਵਾਂ। ਕਿਸ ਗੱਲ ਦਾ ਘਾਟਾ ਤੇ ਵਾਧੇ ਦੀ ਗੱਲ ਕਰ ਰਹੇ ਆ ਕਵੀ ਜਿਹੜਾ ਹੈ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਜਿਹੜੇ ਨੇ, ਇੱਥੇ ਆਪਣੇ ਲਈ ਕਾਮਨਾ ਕਰਦੇ ਨੇ ਕਿ ਉਹ ਆਪਣੀ ਮੰਜ਼ਿਲ ਦੀ ਪ੍ਰਾਪਤੀ ਦੇ ਲਈ ਹਮੇਸ਼ਾ ਤੁਰਦੇ ਹੀ ਰਹਿਣ, ਕਿਉਂਕਿ ਤੁਰਨ ਦੇ ਨਾਲ ਹੀ ਉਹ ਅੱਗੇ ਵੱਧਦੇ ਰਹਿ ਸਕਦੇ ਆ। ਜੇ ਉਹ ਰੁਕਣਾ ਨਹੀਂ ਚਾਹੁੰਦੇ, ਕਿਉਂ ਨਹੀਂ ਰੁਕਣਾ ਚਾਹੁੰਦੇ? ਕਿਉਂਕਿ ਰੁਕਣ ਦੇ ਨਾਲ ਉਹਨਾਂ ਦਾ ਵਿਕਾਸ ਰੁਕ ਜਾਂਦਾ ਹੈ। ਕਿਵੇਂ ਵਿਕਾਸ ਰੁਕ ਜਾਂਦਾ ਹੈ? ਸਗੋਂ ਵਿਕਾਸ ਹੀ ਨਹੀਂ ਰੁਕਦਾ, ਉਹਨਾਂ ਦਾ ਪਤਨ ਹੋ ਜਾਂਦਾ, ਉਹਨਾਂ ਦਾ ਅੰਤ ਹੋ ਜਾਂਦਾ ਹੈ। ਇਸ ਚੀਜ਼ ਦਾ ਕੀ ਭਾਵ ਹੈ? ਪਹਿਲਾਂ ਅਸੀਂ ਸ਼ਬਦਾਂ ਦੇ ਅਰਥਾਂ ਵੱਲ ਚੱਲਦੇ ਹਾਂ, ਫਿਰ ਅਸੀਂ ਭਾਵ ਅਰਥ ਦੀ ਗੱਲ ਕਰਾਂਗੇ। ਇਸ ਤਰ੍ਹਾਂ ਉਸਦਾ ਕੋਈ ਵਾਧਾ ਜਾਂ ਕੋਈ ਘਾਟਾ ਜਿਹੜਾ ਉਹ ਹੁੰਦਾ ਹੈ, ਇਸ ਲਈ ਉਹ ਵਾਰ-ਵਾਰ ਆਪਣੀ ਮੰਜ਼ਿਲ ਵੱਲ ਤੁਰਦੇ ਰਹਿਣ ਦੀ ਕਾਮਨਾ ਕਰਦੇ ਆ। ਇੱਥੇ ਅਸਲ ਭਾਵ ਹੈ ਕੀ? ਅਸਲ ਭਾਵ ਗੱਲ ਦਾ ਕੀ ਹੈ ਵੀ ਕਵੀ ਇੱਕ ਕਾਮਨਾ ਆਪਣੇ ਮਨ ਦੇ ਵਿੱਚ ਲੈ ਕੇ ਚੱਲਦਾ ਹੈ ਕਿ ਉਹ ਆਪਣੀ ਮੰਜ਼ਿਲ ਦੀ ਪ੍ਰਾਪਤੀ ਦੇ ਲਈ ਹਮੇਸ਼ਾ ਤੁਰਦਾ ਰਹੇ, ਕਿਉਂਕਿ ਜੇ ਕੋਈ ਤੁਰੇਗਾ ਤਾਂ ਹੀ ਅੱਗੇ ਵਧੇਗਾ। ਇੱਥੇ ਤੁਰਨ ਦਾ ਭਾਵ ਮਿਹਨਤ ਕਰਨ ਤੋਂ ਹੈ ਕਿ ਉਹ ਹਮੇਸ਼ਾ ਮਿਹਨਤ ਕਰਦਾ ਰਹੇ ਤੇ ਮਿਹਨਤ ਕਰਕੇ ਅੱਗੇ ਵੱਧਦਾ ਰਹੇ। ਉਹ ਕਦੇ ਵੀ ਰੁਕਣਾ ਨਹੀਂ ਚਾਹੁੰਦੇ। ਕਿਉਂ ਨਹੀਂ ਰੁਕਣਾ ਚਾਹੁੰਦੇ? ਕਹਿੰਦੇ ਜੇਕਰ ਮੈਂ ਰੁਕ ਜਾਂਦਾ ਤਾਂ ਰੁਕਣਾ ਜਿਹੜਾ ਵਿਕਾਸ ਦੀ ਨਿਸ਼ਾਨੀ ਨਹੀਂ ਹੈ, ਸਗੋਂ ਪਤਨ ਜਾਂ ਅੰਤ ਦੀ ਨਿਸ਼ਾਨੀ ਹੈ। ਕਿ ਜੇਕਰ ਅਸੀਂ ਮਿਹਨਤ ਕਰਨਾ ਬੰਦ ਕਰ ਦਿੰਦੇ ਹਾਂ ਤਾਂ ਸਾਡੀ ਜ਼ਿੰਦਗੀ 'ਚ ਖੜੋਤ ਆ ਜਾਂਦੀ ਹੈ, ਸਾਡੀ ਜ਼ਿੰਦਗੀ 'ਚ ਕੁਛ ਨਵਾਂ ਨਹੀਂ ਹੁੰਦਾ। ਇਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵਾਧਾ ਪ੍ਰਾਪਤ ਨਹੀਂ ਹੁੰਦਾ, ਸਗੋਂ ਘਾਟਾ ਹੀ ਹੁੰਦਾ। ਇਸ ਲਈ ਉਹ ਵਾਰ-ਵਾਰ ਆਪਣੀ ਮੰਜ਼ਿਲ ਵੱਲ ਤੁਰਦੇ ਰਹਿਣ ਦੀ ਕਾਮਨਾ ਕਰਦੇ ਹੈ। ਠੀਕ ਹੈ, ਇੱਥੇ ਗੱਲ ਜਿਹੜੀ ਹੈ ਬੇਟੇ ਕੀ ਹੈ, ਬਹੁਤ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਉਦਾਹਰਨ ਦੇ ਕੇ ਚੱਲਦੀ ਹਾਂ ਇੱਥੇ ਕਿ ਇੱਥੇ ਮਿਹਨਤ ਜਾਂ ਤੁਰਦੇ ਰਹਿਣ ਦਾ ਕੀ ਅਰਥ ਹੈ। ਆਪਾਂ ਸਾਰਿਆਂ ਦੇ ਢਿੱਡ ਲੱਗਿਆ, ਹਾਂਜੀ ਬਿਲਕੁਲ ਸਹੀ, ਤੇ ਸਾਨੂੰ ਭੁੱਖ ਲੱਗਦੀ ਹੈ, ਬਿਲਕੁਲ ਲੱਗਦੀ ਹੈ। ਜਦੋਂ ਭੁੱਖ ਲੱਗਦੀ ਹੈ ਅਸੀਂ ਰੋਟੀ ਖਾਣੀ ਹੁੰਦੀ ਹੈ, ਤੇ ਰੋਟੀ ਖਾਣ ਲਈ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ।
ਕਿੰਨਾ ਸੋਚਣ ਵਾਲੀ ਗੱਲ ਹੈ, ਬਿਲਕੁਲ ਕਰਨੀ ਪੈਂਦੀ ਹੈ। ਰੋਟੀ ਬਣਾਉਣ ਵਾਲੀ ਗੱਲ ਨਹੀਂ ਅਸੀਂ ਕਰ ਰਹੇ, ਰੋਟੀ ਖਾਣ ਦੀ ਗੱਲ ਕਰਦੇ ਹਾਂ। ਤੁਹਾਨੂੰ ਭੁੱਖ ਲੱਗੀ ਹੈ, ਤੁਹਾਡੇ ਮਾਤਾ ਜੀ ਨੇ ਤੁਹਾਨੂੰ ਰੋਟੀ ਪਲੇਟ ਵਿੱਚ ਪਾ ਕੇ ਦੇ ਦਿੱਤੀ, ਪਰ ਜੇ ਤੁਸੀਂ ਉਹਨੂੰ ਖਾਣ ਦੀ ਮਿਹਨਤ ਨਹੀਂ ਕਰੋਗੇ, ਜੇ ਤੁਸੀਂ ਉਹਨੂੰ ਚੱਕ ਕੇ ਮੂੰਹ ਦੇ ਵਿੱਚ ਨਹੀਂ ਪਾਵੋਗੇ, ਤਾਂ ਕੀ ਤੁਹਾਡੀ ਭੁੱਖ ਮਿਟਦੀ ਹੈ? ਨਹੀਂ ਮਿਟੇਗੀ। ਤਾਂ ਉਹਦੇ ਲਈ ਪਹਿਲਾਂ ਤੁਹਾਨੂੰ ਉਹ ਰੋਟੀ ਮੂੰਹ ਦੇ ਵਿੱਚ ਪਾਉਣੀ ਪਏਗੀ, ਤਾਂ ਹੀ ਤੁਹਾਡੇ ਢਿੱਡ ਦੀ ਭੁੱਖ ਜਿਹੜੀ ਆ ਉਹ ਖਤਮ ਹੋਏਗੀ। ਤੇ ਜਦੋਂ ਤੁਹਾਡੇ ਢਿੱਡ ਦੀ ਭੁੱਖ ਖਤਮ ਹੋਏਗੀ ਤਾਂ ਹੀ ਤੁਸੀਂ ਉੱਠ ਕੇ ਆਪਣੇ ਆਪ ਨੂੰ ਵਧੀਆ ਮਹਿਸੂਸ ਕਰੋਗੇ, ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਮਹਿਸੂਸ ਕਰੋਗੇ, ਵਾਧਾ ਮਹਿਸੂਸ ਕਰੋਗੇ, ਫਿਰ ਤੁਸੀਂ ਅਗਲੇ ਕੰਮ ਵੱਲ ਵਧੋਗੇ। ਤਾਂ ਇਸ ਕਰਕੇ ਤੁਰਦੇ ਹੀ ਰਹਿਣਾ ਚਾਹੀਦਾ ਹੈ, ਘਾਟੇ ਵੱਲ ਨਹੀਂ, ਹਮੇਸ਼ਾ ਵਾਧੇ ਵੱਲ। ਆਪਣੇ ਆਲੇ ਦੁਆਲੇ ਬਹੁਤ ਛੋਟੇ ਛੋਟੇ ਜੀਵਾਂ ਤੋਂ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਛੋਟੀ ਜਿਹੀ ਕੀੜੀ ਸਾਰਾ ਦਿਨ ਆਪਣੀ ਮੁਸ਼ੱਕਤ 'ਚ ਲੱਗੀ ਲੱਗੀ ਰਹਿੰਦੀ ਹੈ, ਮਿਲਵਾਂ ਉੱਦਮ ਜਥੇਬੰਦੀ, ਹਨਾ। ਇਹ ਕਵਿਤਾ ਦੀਆਂ ਲਾਈਨਾਂ ਨੇ ਆਪਣੀ, ਤੁਰਦੀ ਜਾਂਦੀ ਤੁਰਦੀ ਜਾਂਦੀ, ਇਹਦੇ ਵਿੱਚ ਵੀ ਕਵੀ ਨੇ ਇਹੀ ਸਭ ਕੁਝ ਕਿਹਾ ਹੈ, ਹਨਾ। ਤੇ ਕੀੜੀ ਜਿਹੜੀ ਆ, ਮਰਜਾਰਾ ਸਾਹਿਬ ਨੇ ਵੀ ਲਿਖਿਆ ਕੀੜੀ ਉੱਤੇ, ਕੀੜੀ ਕੀੜੀ ਕਹਿ ਕੇ ਨਾ ਐਵੇਂ ਉਹਨੂੰ ਦੁਰਕਾਰੋ। ਤੇ ਬਹੁਤ ਛੋਟੀ ਜਿਹੀ ਹੈ ਕਹਿੰਦੇ, ਪਰ ਬਹੁਤ ਕੁਝ ਸਿਖਾਉਂਦੀ ਹੈ ਸਾਨੂੰ। ਤਾਂ ਸਾਡੀ ਜ਼ਿੰਦਗੀ ਦੇ ਵਿੱਚ ਛੋਟੇ-ਛੋਟੇ ਮੌਕੇ ਹੁੰਦੇ ਨੇ ਜਿਹੜੇ ਸਾਨੂੰ ਵਾਧੇ ਵੱਲ ਲੈ ਕੇ ਜਾਂਦੇ ਨੇ। ਮੱਕੜੀ ਤੋਂ ਜਾਲਾ ਬਣਾਉਣਾ, ਉਹ ਇਕੱਲਾ ਜਾਲਾ ਨਹੀਂ ਬਣਾਉਂਦੀ, ਉਹ ਆਪਣੀ ਕਿੰਨੀਆਂ ਰੀਝਾਂ ਉਹਦੇ ਵਿੱਚ ਸਮੋ ਕੇ ਲੈ ਕੇ ਜਾਂਦੀ ਆ, ਕਿੰਨੀ ਦੇਰ ਉਹਨੂੰ ਬੁਣਦੀ ਆ, ਤੇ ਆਪਾਂ ਜੇ ਉਹਨੂੰ ਢਾਹ ਵੀ ਦਈਏ ਤਾਂ ਫੇਰ ਲੱਗ ਜਾਂਦੀ ਹੈ, ਹਨਾ। ਤਾਂ ਇਹ ਕੀ ਸਭ ਕੁਝ ਕੀ ਹੈ? ਮਿਹਨਤ ਕਰਨ ਦੀ ਗੱਲ ਹੈ। ਮਿਹਨਤ ਕਿਵੇਂ ਕਰਨੀ ਹੈ? ਆਪਣੇ ਆਪ ਨੂੰ ਜਿਉਂਦਾ ਰੱਖਣ ਦੇ ਲਈ, ਆਪਣਾ ਇੱਕ ਨਾਮ ਕਮਾਉਣ ਦੇ ਲਈ, ਆਪਣੀ ਇੱਕ ਪਹਿਚਾਣ ਬਣਾਉਣ ਦੇ ਲਈ, ਆਪਣੀ ਜ਼ਿੰਦਗੀ ਦੇ ਵਿੱਚ ਵਾਧਾ ਕਰਨ ਦੇ ਲਈ। ਇਸ ਕਰਕੇ ਵਾਰ-ਵਾਰ ਆਪਣੀ ਮੰਜ਼ਿਲ ਵੱਲ ਤੁਰਨ ਦੀ ਕਵੀ ਕਾਮਨਾ ਕਰਦਾ ਹੈ ਤੇ ਨਾਲ ਸਾਨੂੰ ਸੇਧ ਦਿੰਦਾ ਹੈ ਵੀ ਹਮੇਸ਼ਾ ਟੁਰਦੇ ਹੀ ਰਹਿਣਾ ਚਾਹੀਦਾ ਹੈ। ਠੀਕ ਹੈ, ਤਾਂ ਮੁੱਖ ਪੱਖ ਤੋਂ ਜਿਹੜੀ ਸਾਰੀ ਕਵਿਤਾ ਹੈ ਉਹ ਸਕਾਰਾਤਮਕ ਸੋਚ ਨੂੰ ਪੇਸ਼ ਕਰਦੀ ਹੈ। ਠੀਕ ਹੈ, ਤਾਂ ਅਭਿਆਸ ਦੇ ਪੱਖ ਤੋਂ ਆਪਾਂ ਪਹਿਲਾਂ ਗੱਲ ਕਰ ਲਈਏ ਕਿ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਹੈ ਤੁਹਾਨੂੰ ਪੰਜ ਅੰਕ ਦੀ ਆਉਂਦੀ ਹੈ, ਜਿਹਦੇ ਵਿੱਚ ਪ੍ਰਸੰਗ ਦੋ ਨੰਬਰ ਦਾ ਆ ਤੇ ਵਿਆਖਿਆ ਤਿੰਨ ਅੰਕ ਦੀ ਆਉਂਦੀ ਹੈ। ਦੂਜਾ ਅਭਿਆਸੀ ਪ੍ਰਸ਼ਨ ਤੁਹਾਨੂੰ ਆਉਂਦਾ ਹੈ ਕੇਂਦਰੀ ਭਾਵ। ਕੇਂਦਰੀ ਭਾਵ ਦਾ ਭਾਵ ਮਤਲਬ ਕੀ ਆ? ਸਭ ਤੋਂ ਪਹਿਲਾਂ ਜ਼ਰੂਰੀ ਹੈ ਵੀ ਜਦੋਂ ਤੁਸੀਂ ਕਵਿਤਾ ਨੂੰ ਪੜ੍ਹਦੇ ਹੋ, ਕਵਿਤਾ ਦਾ ਸਹੀ ਉਚਾਰਨ ਕਰਨਾ, ਉਹਦੇ ਸ਼ਬਦ ਜਿਹੜੇ ਨੇ ਉਹਨਾਂ ਦੇ ਅਰਥਾਂ ਨੂੰ ਸਮਝਣਾ, ਕਵਿਤਾ ਦੇ ਵਿੱਚ ਇੱਕ ਸ਼ਬਦ ਅਰਥ ਹੁੰਦੇ ਨੇ ਤੇ ਇੱਕ ਭਾਵ ਅਰਥ ਹੁੰਦੇ ਨੇ। ਦੋਨਾਂ ਦੇ ਵਿੱਚ ਗੱਲ ਕੀ ਹੈ? ਹੁਣ ਜਿਵੇਂ ਆਪਾਂ ਇਹ ਵਾਲੀ ਕਵਿਤਾ ਪੜ੍ਹੀ ਹੈ ਵਗਦੇ ਪਾਣੀ, ਗੱਲ ਸਾਰੀ ਪਾਣੀ ਨੂੰ ਲੈ ਕੇ ਕੀਤੀ ਗਈ ਹੈ, ਇਹ ਸ਼ਾਬਦਿਕ ਅਰਥ ਨੇ। ਪਰ ਦੂਜੇ ਪਾਸੇ ਇਹਨੂੰ ਕਿਸ ਦੇ ਪ੍ਰਤੀਕ ਦੇ ਵਜੋਂ ਵਰਤਿਆ ਗਿਆ, ਕਿਹਦੇ ਨਾਲ ਇਹਦੀ ਤੁਲਨਾ ਕਰਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਕੀ ਹੈ? ਮਨੁੱਖੀ ਜ਼ਿੰਦਗੀ। ਤਾਂ ਉਹ ਕੀ ਹੈ? ਭਾਵ ਅਰਥ ਹੈ। ਤਾਂ ਕੇਂਦਰੀ ਭਾਵ ਕੀ ਹੁੰਦਾ ਹੈ? ਜਿਹੜਾ ਕਵਿਤਾ ਦੇ ਵਿੱਚ ਭਾਵ ਅਰਥ ਨੂੰ ਸਪਸ਼ਟ ਕਰਦਾ ਹੈ, ਭਾਵ ਅਰਥ ਬਾਰੇ ਗੱਲ ਕਰਦਾ ਹੈ, ਉਹ ਕੇਂਦਰੀ ਭਾਵ ਹੁੰਦਾ ਹੈ। ਚਾਰ ਅੰਕ ਦਾ ਕੇਂਦਰੀ ਭਾਵ ਤੁਹਾਨੂੰ ਅਭਿਆਸੀ ਪ੍ਰਸ਼ਨ ਜਿਹੜਾ ਹੈ ਉਹ ਪੇਪਰ ਦੇ ਵਿੱਚ ਆਉਣਾ ਹੈ। ਤੇ ਕੇਂਦਰੀ ਭਾਵ ਬਹੁਤ ਵੱਡਾ ਨਹੀਂ ਲਿਖਣਾ, ਚਾਰ ਪੰਜ ਸਤਰਾਂ ਤੋਂ ਵੱਧ ਕੇਂਦਰੀ ਭਾਵ ਨਹੀਂ ਹੋਣਾ ਚਾਹੀਦਾ ਤੁਹਾਡਾ। ਕਵਿਤਾ ਦੇ ਵਿੱਚ ਮੁੱਖ ਤੌਰ ਤੇ ਜਿਹੜੀ ਗੱਲ ਕੀਤੀ ਗਈ ਹੈ, ਜਿਸ ਵਿਸ਼ੇ ਨੂੰ ਛੋਹਿਆ ਗਿਆ ਹੈ ਤੇ ਉਸ ਵਿਸ਼ੇ ਬਾਰੇ ਜੋ ਵੀ ਕਿਹਾ ਗਿਆ ਹੈ, ਉਹਨਾਂ ਨੂੰ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਚਾਰ ਪੰਜ ਸਤਰਾਂ ਦੇ ਵਿੱਚ ਲਿਖਣਾ ਹੁੰਦਾ, ਤਾਂ ਉਹ ਕਵਿਤਾ ਦਾ ਕੇਂਦਰੀ ਭਾਵ ਹੁੰਦਾ ਹੈ। ਜਿਵੇਂ ਅੰਗਰੇਜ਼ੀ ਦੇ ਵਿੱਚ ਆਪਾਂ ਸੈਂਟਰਲ ਆਈਡੀਆ ਕਰਦੇ ਹਾਂ, ਪੰਜਾਬੀ ਦੇ ਵਿੱਚ ਕੇਂਦਰੀ ਭਾਵ ਕਰਦੇ ਹਾਂ। ਤਾਂ ਇਸ ਕਵਿਤਾ ਦਾ ਕੇਂਦਰੀ ਭਾਵ ਕੀ ਹੈ? ਇਸ ਕਵਿਤਾ ਦੇ ਵਿੱਚ ਕਵੀ ਵਗਦੇ ਪਾਣੀ ਨੂੰ ਮਨੁੱਖੀ ਜ਼ਿੰਦਗੀ ਨਾਲ ਤੁਲਨਾ ਕਰਦਾ ਹੋਇਆ ਸਦਾ ਕਿਰਿਆਸ਼ੀਲ ਰਹਿਣ ਦੀ ਕਾਮਨਾ ਕਰਦਾ ਹੈ। ਕਿਰਿਆਸ਼ੀਲ ਦਾ ਭਾਵ ਕੀ ਹੈ? ਲਗਾਤਾਰ ਕੰਮ ਕਰਨ ਦੀ ਕਾਮਨਾ ਕਰਨਾ। ਕੰਮ ਕਰਨ ਦਾ ਭਾਵ ਸੰਘਰਸ਼ ਕਰਨਾ, ਮਿਹਨਤ ਕਰਨਾ, ਅੱਗੇ ਵਧਣਾ। ਮਨੁੱਖੀ ਰੂਹਾਂ ਆਪਸ ਵਿੱਚ ਮਿਲਦੀਆਂ ਰਹਿਣ ਤੇ ਵਿਕਾਸ ਦੀਆਂ ਉਡਾਰੀਆਂ ਮਾਰਦੀਆਂ ਰਹਿਣ। ਇਹ ਇੱਕ ਹੋਰ ਜਿਹੜੀ ਕਾਮਨਾ ਇੱਥੇ ਕਵੀ ਨੇ ਕੀਤੀ ਹੈ, ਉਹਦੀ ਗੱਲ ਕਰ ਲਈ ਆਪਾਂ ਕਿ ਉਹ ਕੀ ਚਾਹੁੰਦੇ ਨੇ ਕਿ ਜਿਹੜੀ ਮਨੁੱਖੀ ਰੂਹਾਂ ਨੇ ਉਹ ਹਮੇਸ਼ਾ ਮਿਲ ਜੁਲ ਕੇ ਰਹਿਣ, ਇੱਕਮਿਕ ਹੋ ਕੇ ਰਹਿਣ, ਇੱਕ ਦੂਜੇ ਦੇ ਸਾਥ ਦੇ ਨਾਲ ਰਹਿਣ, ਜਿਵੇਂ ਪਾਣੀ ਇੱਕ ਦੂਜੇ 'ਚ ਇੱਕਮਿਕ ਹੋ ਜਾਂਦਾ ਹੈ, ਕੋਈ ਵੈਰ ਵਿਰੋਧ ਦੀਆਂ ਭਾਵਨਾਵਾਂ ਸਾਡੇ 'ਚ ਨਾ ਹੋਣ। ਤੇ ਨਾਲ ਅਗਲੀ ਕਾਮਨਾ ਇਹਦੇ ਵਿੱਚ ਉਹ ਕੀ ਕਰਦੇ ਨੇ ਕਿ ਇਹ ਮਨੁੱਖੀ ਰੂਹਾਂ ਹਮੇਸ਼ਾ ਵਿਕਾਸ ਦੀਆਂ ਉਡਾਰੀਆਂ ਮਾਰਦੀਆਂ ਰਹਿਣ, ਹਮੇਸ਼ਾ ਤਰੱਕੀਆਂ ਕਰਦੀਆਂ ਰਹਿਣ। ਤਾਂ ਕੇਂਦਰੀ ਭਾਵ ਇਸ ਤਰ੍ਹਾਂ ਤੁਸੀਂ ਬਣਾਉਣਾ ਹੁੰਦਾ ਹੈ। ਹਰ ਕਵਿਤਾ ਦਾ ਜਿਹੜਾ ਹੈ ਕੇਂਦਰੀ ਭਾਵ ਤੁਹਾਨੂੰ ਆ ਸਕਦਾ ਵਾ। ਇਸ ਕਰਕੇ ਕਵਿਤਾ ਦੇ ਅਰਥਾਂ ਨੂੰ ਜਦੋਂ ਤੁਸੀਂ ਸਹੀ ਤਰੀਕੇ ਨਾਲ ਸਮਝ ਲੈਂਦੇ ਹੋ ਤਾਂ ਕੇਂਦਰੀ ਭਾਵ ਬਣਾਉਣਾ ਬਹੁਤ ਹੀ ਸੌਖਾ ਹੋ ਜਾਂਦਾ ਹੈ। ਇਹਨੂੰ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਹੈ ਕਿ ਕਵਿਤਾ ਦੇ ਪੂਰੀ ਕਵਿਤਾ ਦੇ ਪੱਖ ਤੋਂ ਤੁਹਾਨੂੰ ਕਿਹੜੀ ਜਿਹੜੇ ਗੱਲ ਆ ਸਮਝ ਆਈ ਹੈ। ਅਗਲੀ ਗੱਲ ਕਰਦੇ ਹਾਂ ਵਸਤੂਨਿਸ਼ਠ ਪ੍ਰਸ਼ਨ। ਵਸਤੂਨਿਸ਼ਠ ਪ੍ਰਸ਼ਨ ਜਿਹੜੇ ਹੈਗੇ ਆ ਬੇਟੇ, ਉਹ ਤੁਹਾਨੂੰ ਪੇਪਰ ਦਾ ਜਿਹੜਾ ਪੇਪਰ ਏ ਹੈ, ਜਿਹਦੇ ਵਿੱਚ ਤੁਹਾਨੂੰ ਜਿਹੜੀਆਂ ਸਾਹਿਤਮਾਲਾ, ਵੰਨਗੀ ਤੇ ਇੱਕ ਹੋਰ ਨਵਾਂ ਸਾਲ ਨਾਵਲ ਹੈ, ਇਹ ਇਹਦੇ ਵਿੱਚ ਪੰਜ ਜਿਹੜੇ ਨੇ ਸਬ ਟੌਪਿਕ ਛੂਹੇ ਜਾਂਦੇ ਨੇ, ਜਿਹਦੇ ਵਿੱਚ ਕਵਿਤਾ, ਵਾਰਤਕ, ਕਹਾਣੀ, ਇਕਾਂਗੀ ਤੇ ਨਾਵਲ।
ਇਹਨਾਂ ਵਿੱਚੋਂ ਵਸਤੂਨਿਸ਼ਠ ਪ੍ਰਸ਼ਨ ਆਉਂਦੇ ਨੇ, ਠੀਕ ਹੈ। ਇਹਦੇ ਵਿੱਚ ਹਰ ਪ੍ਰਸ਼ਨ ਦੇ ਦੋ ਅੰਕ ਹੋਣਗੇ, ਦਸ ਪ੍ਰਸ਼ਨ ਆਣਗੇ। ਤਾਂ ਕਵਿਤਾ ਦੇ ਵਿੱਚੋਂ ਵੀ ਆਣਗੇ ਉਹ, ਕਹਾਣੀ ਦੇ ਵਿੱਚੋਂ ਵੀ ਆਣਗੇ, ਨਾਵਲ ਦੇ ਵਿੱਚੋਂ ਵੀ ਆਣਗੇ, ਵਾਰਤਕ ਦੇ ਵਿੱਚੋਂ ਵੀ ਆਣਗੇ। ਤਾਂ ਕਿਸੇ ਵੀ ਪੱਖ ਤੋਂ ਤੁਹਾਨੂੰ ਉਹ ਪ੍ਰਸ਼ਨ ਪੁੱਛਿਆ ਜਾ ਸਕਦਾ। ਤੇ ਇਹਨਾਂ ਪ੍ਰਸ਼ਨਾਂ ਦੇ ਉੱਤਰ ਕੇਵਲ ਤੁਸੀਂ ਤਾਂ ਹੀ ਕਰਨ ਯੋਗ ਹੋਵੋਗੇ ਜੇਕਰ ਤੁਸੀਂ ਕਵਿਤਾ ਨੂੰ ਜਾਂ ਕਹਾਣੀ ਨੂੰ, ਜਿਸ ਵੀ ਵਿਸ਼ੇ ਬਾਰੇ ਗੱਲ ਹੋਈ ਆ, ਉਹਨੂੰ ਚੰਗੀ ਤਰ੍ਹਾਂ ਪੜ੍ਹਿਆ ਹੋਏਗਾ। ਜਿਵੇਂ ਇਹਦੇ ਵਿੱਚ ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਤਿੰਨ ਚਾਰ ਪ੍ਰਸ਼ਨ ਦਿਖਾ ਰਹੀ ਹਾਂ। ਜਿਵੇਂ ਪਹਿਲੀ ਹੈਗੀ ਆ ਵੀ ਵਗਦੇ ਪਾਣੀ ਕਵਿਤਾ ਦਾ ਕਵੀ ਕੌਣ ਹੈ? ਤਾਂ ਕਵੀ ਦਾ ਨਾਮ, ਕਵਿਤਾ ਤੇ ਕਵੀਆਂ ਦੇ ਨਾਮ ਸਾਨੂੰ ਜ਼ਰੂਰ ਯਾਦ ਕਰਨੇ ਪੈਣਗੇ, ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਫਿਰ ਕਵਿਤਾ ਅਨੁਸਾਰ ਕਿਹੜੇ ਪਾਣੀ ਬੁਸ ਜਾਂਦੇ ਨੇ? ਬੁਸ ਮਤਲਬ ਸਮੈਲ ਆਉਂਦੀ ਹੈ ਜਿਨ੍ਹਾਂ ਵਿੱਚੋਂ, ਹਨਾ। ਤਾਂ ਉਹ ਖੜੇ ਹੋਏ, ਜਿਹੜੇ ਪਾਣੀ ਖੜੇ ਹੋਏ ਨੇ, ਇਹਨਾਂ ਦਾ ਜਿਹੜੇ ਉੱਤਰ ਨੇ ਤੁਸੀਂ ਇੱਕ ਸ਼ਬਦ ਦੇ ਵਿੱਚ ਜਾਂ ਇੱਕ ਸਤਰ ਦੇ ਵਿੱਚ ਅਕੋਰਡਿੰਗਲੀ ਦੇਣੇ ਹੁੰਦੇ ਨੇ, ਜਿਵੇਂ ਦਾ ਤੁਹਾਨੂੰ ਪ੍ਰਸ਼ਨ ਪੁੱਛਿਆ ਗਿਆ ਹੈ। ਇਹਦੇ ਵਿੱਚ ਲੰਮੇ ਉੱਤਰ ਨਹੀਂ ਲਿਖੇ ਜਾਂਦੇ। ਜਿਹੜੇ ਵਸਤੂਨਿਸ਼ਠ ਪ੍ਰਸ਼ਨ ਹੁੰਦੇ ਨੇ, ਉਹਨਾਂ ਦੇ ਵਿੱਚ ਲੰਮੇ ਉੱਤਰ ਲਿਖਣ ਦੀ ਜ਼ਰੂਰਤ ਨਹੀਂ ਹੁੰਦੀ। ਕੇਵਲ ਜਿੰਨਾ ਪੁੱਛਿਆ ਗਿਆ ਹੈ ਓਨਾ ਹੀ ਉੱਤਰ ਤੁਸੀਂ ਕਰਨਾ ਹੈ। ਤਾਂ ਕਵਿਤਾ ਦੇ ਅਨੁਸਾਰ ਕਿਹੜੇ ਪਾਣੀ ਬੁਸ ਜਾਂਦੇ ਨੇ? ਖੜੇ ਹੋਏ। ਤਾਂ ਤੁਸੀਂ ਇੱਥੇ ਇਹ ਵੀ ਲਿਖ ਸਕਦੇ ਹੋ ਕਿ ਖੜੇ ਹੋਏ ਪਾਣੀ ਬੁਸ ਜਾਂਦੇ ਨੇ, ਉਹ ਵੀ ਸਹੀ ਹੈ। ਤੀਜਾ ਪ੍ਰਸ਼ਨ, ਕਵਿਤਾ ਅਨੁਸਾਰ ਕਿਹੜੀਆਂ ਜਿੰਦਾਂ ਜਿਉਂਦੀਆਂ ਰਹਿੰਦੀਆਂ ਹਨ? ਵੀ ਕਿਹਨਾਂ ਬਾਰੇ ਕਵੀ ਨੇ ਇਹ ਗੱਲ ਕੀਤੀ ਹੈ ਵੀ ਜਿਉਂਦੀਆਂ ਰਹਿੰਦੀਆਂ ਨੇ? ਕਿਹੜੀਆਂ ਮਨੁੱਖੀ ਰੂਹਾਂ ਜਿਹੜੀਆਂ ਹਮੇਸ਼ਾ ਜਿਉਂਦੀਆਂ ਰਹਿੰਦੀਆਂ ਨੇ? ਮਿਲਣ ਰਹਿਣ ਵਾਲੀਆਂ, ਜਿਹੜੀਆਂ ਮਿਲੀਆਂ ਰਹਿੰਦੀਆਂ ਨੇ, ਜਿਹੜੀਆਂ ਇੱਕਮਿਕ ਹੋਈਆਂ ਰਹਿੰਦੀਆਂ ਨੇ, ਉਹ ਰੂਹਾਂ ਹਮੇਸ਼ਾ ਮਿਲੀਆਂ ਰਹਿੰਦੀਆਂ ਨੇ। ਤੇ ਅੱਗੇ ਕਿ ਕਵਿਤਾ ਅਨੁਸਾਰ ਕਵੀ ਆਪਣੇ ਲਈ ਕੀ ਇੱਛਾ ਰੱਖਦਾ ਹੈ? ਚੌਥੇ ਪੈਰੇ ਦੇ ਵਿੱਚ ਆਪਾਂ ਪੜ੍ਹਿਆ ਉਹ ਕੀ ਇੱਛਾ ਰੱਖਦੇ ਨੇ। ਉਹ ਹਮੇਸ਼ਾ ਸਦਾ ਕਿਰਿਆਸ਼ੀਲ ਰਹਿਣ ਦੀ ਇੱਛਾ ਰੱਖਦੇ ਹਨ। ਕਵੀ ਹਮੇਸ਼ਾ ਕਿਰਿਆਸ਼ੀਲ ਰਹਿਣ ਦੀ ਇੱਛਾ ਰੱਖਦੇ ਹਨ। ਤੇ ਇਸ ਤਰ੍ਹਾਂ ਦੇ ਨਾਲ ਜਿਹੜੇ ਵਸਤੂਨਿਸ਼ਠ ਪ੍ਰਸ਼ਨ ਨੇ ਬੇਟੇ, ਉਹ ਤੁਹਾਨੂੰ ਤੁਹਾਡੇ ਪੇਪਰ ਏ ਤੇ ਪੇਪਰ ਬੀ ਦੋਨਾਂ ਵਿੱਚ ਹੀ ਆਉਣੇ ਹੁੰਦੇ ਆ। ਕਵਿਤਾ ਦੇ ਵਿੱਚੋਂ ਜਿਹੜਾ ਪ੍ਰਸ਼ਨ ਬਣਦੇ ਨੇ, ਪ੍ਰਸੰਗ ਸਹਿਤ ਵਿਆਖਿਆ ਪੰਜ ਅੰਕ ਦੀ, ਕੇਂਦਰੀ ਭਾਵ ਜਿਹੜਾ ਹੈ ਕਵਿਤਾ ਦਾ ਚਾਰ ਅੰਕ ਦਾ, ਤੇ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਨੇ ਉਹ ਦੋ ਅੰਕ ਦੇ। ਇਸ ਤਰ੍ਹਾਂ ਦੇ ਨਾਲ ਤੁਹਾਡੇ ਪੇਪਰ ਦੇ ਵਿੱਚ ਕਵਿਤਾ ਦਾ ਜਿਹੜਾ ਭਾਗ ਹੈ ਉਹ ਆਪਣੇ ਅੰਕ ਲੈ ਕੇ ਜਾਂਦਾ ਹੈ। ਤਾਂ ਤੁਸੀਂ ਅੰਕਾਂ ਦੇ ਹਿਸਾਬ ਦੇ ਨਾਲ ਆਪਣੇ ਪੇਪਰ ਦੀ ਤਿਆਰੀ ਕਰਨੀ ਹੁੰਦੀ ਹੈ। ਵਸਤੂਨਿਸ਼ਠ ਪ੍ਰਸ਼ਨਾਂ ਨੂੰ ਖਾਸ ਤੌਰ ਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਨੇ ਬੇਟੇ, ਉਹ ਤੁਹਾਨੂੰ ਕਵਿਤਾ ਦੇ ਕਿਸੇ ਵੀ ਸਤਰ ਵਿੱਚੋਂ ਆ ਸਕਦੇ ਹੈ, ਕਿਸੇ ਵੀ ਕਵਿਤਾ ਦੇ ਬਾਰੇ ਆ ਸਕਦਾ ਹੈ, ਕਿਸੇ ਕਵਿਤਾ ਦੇ ਕਵੀ ਬਾਰੇ ਪੁੱਛਿਆ ਹੋ ਸਕਦਾ ਹੈ, ਉਹਦੇ ਵਿੱਚ ਕਿਸ ਬਾਰੇ ਗੱਲ ਕੀਤੀ ਹੈ ਇਹ ਵੀ ਹੋ ਸਕਦਾ ਹੈ, ਤੁਹਾਨੂੰ ਕਵੀ ਦਾ ਨਾਮ ਵੀ ਦਿੱਤਾ ਹੋ ਸਕਦਾ ਹੈ। ਪ੍ਰਸ਼ਨ ਉਲਟਾ ਵੀ ਆ ਸਕਦਾ ਕਿ ਆਪਣੇ ਸਿਲੇਬਸ ਦੇ ਵਿੱਚੋਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਕਿਸੇ ਇੱਕ ਕਵਿਤਾ ਦਾ ਨਾਮ ਲਿਖੋ, ਇਹ ਵੀ ਹੋ ਸਕਦਾ।
ਠੀਕ ਹੈ? ਤੇ ਜਾਂ ਇਹ ਵੀ ਹੋ ਸਕਦਾ ਹੈ ਕਿ ਖੜੇ ਹੋਏ ਪਾਣੀ ਬੁਝ ਜਾਂਦੇ ਹਨ, ਇਹ ਗੱਲ ਕਿਹੜੀ ਕਵਿਤਾ ਵਿੱਚ ਕੀਤੀ ਗਈ ਹੈ, ਹਨਾ? ਤਾਂ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਆ, ਉਹਨਾਂ ਦਾ ਭਾਵ ਇਹ ਹੁੰਦਾ ਵੀ ਤੁਹਾਡੀ ਸਮਝ ਨੂੰ ਪੂਰਾ ਜਾਂਚਿਆ ਜਾ ਸਕੇ ਵੀ ਤੁਸੀਂ ਜਿਹੜਾ ਟੈਕਸਟ ਆਇਆ ਹੈ ਉਹਨੂੰ ਕਿਸ ਹੱਦ ਤੱਕ ਸਮਝਿਆ ਤੇ ਪੜ੍ਹਿਆ। ਇਸ ਕਰਕੇ ਵਸਤੂਨਿਸ਼ਠ ਪ੍ਰਸ਼ਨਾਂ ਦੇ ਵਿੱਚ ਬਹੁਤ ਧਿਆਨ ਦੇਣ ਦੀ ਜ਼ਰੂਰਤ ਹੈ। ਇਹਨਾਂ ਦੇ ਵਿੱਚ ਜੇਕਰ ਤੁਹਾਡਾ ਉੱਤਰ ਸਹੀ ਹੈ ਤਾਂ ਤੁਹਾਨੂੰ ਪੂਰੇ ਅੰਕ ਮਿਲਦੇ ਨੇ ਤੇ ਜੇਕਰ ਗਲਤ ਹੋ ਗਿਆ ਤਾਂ ਪੂਰੇ ਅੰਕ ਘੱਟ ਵੀ ਜਾਂਦੇ ਆ। ਇਸ ਕਰਕੇ ਵਸਤੂਨਿਸ਼ਠ ਪ੍ਰਸ਼ਨਾਂ ਨੂੰ ਬਹੁਤ ਹੀ ਧਿਆਨ ਨਾਲ ਕਰਨਾ ਹੈ। ਇਹਨਾਂ ਦਾ ਉੱਤਰ ਲਿਖਣ ਵੇਲਿਆਂ ਜੋ ਪ੍ਰਸ਼ਨ ਪੁੱਛਿਆ ਗਿਆ ਹੈ, ਕੇਵਲ ਉਸ ਵੱਲ ਧਿਆਨ ਦੇਣਾ ਜ਼ਰੂਰੀ ਹੈ ਤੇ ਓਨਾ ਹੀ ਉੱਤਰ ਲਿਖਣਾ ਲਾਜ਼ਮੀ ਹੈ। ਉਮੀਦ ਹੈ ਕਿ ਆਪ ਸਭ ਨੂੰ ਇਹ ਕਵਿਤਾ ਜ਼ਰੂਰ ਸਮਝ ਆ ਗਈ ਹੋਵੇਗੀ। ਅਭਿਆਸੀ ਤੌਰ ਤੇ ਪ੍ਰੀਖਿਆ ਦੇ ਪੱਖ ਤੋਂ ਕਿਸ ਤਰ੍ਹਾਂ ਇਹ ਕਵਿਤਾ ਨੂੰ ਤਿਆਰ ਕਰਨਾ ਹੈ, ਇਹ ਤੁਸੀਂ ਜ਼ਰੂਰ ਸਮਝ ਲਿਆ ਹੋਣਾ ਹੈ ਤੇ ਆਪਣੇ ਪ੍ਰੀਖਿਆ ਦੀ ਤਿਆਰੀ ਦੇ ਲਈ ਤੁਸੀਂ ਅੱਗੇ ਤੋਂ ਅੰਕਾਂ ਦੇ ਹਿਸਾਬ ਨਾਲ ਧਿਆਨ ਜ਼ਰੂਰ ਰੱਖੋਗੇ। ਇਹਦੇ ਨਾਲ ਹੀ ਇਸ ਕਵਿਤਾ ਦੀ ਸਮਾਪਤੀ ਹੈ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ।